ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਕੀ ਗੱਲ ਹੋਈ ਹੈ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ, ਮੈਂ ਸ਼ਮਸ਼ਪੁਰ ਪਿੰਡ ਦਾ ਰਹਿਣ ਵਾਲਾ ਜੀ ਔਰ ਮੇਰੀ ਘਰ ਵਾਲੀ ਦਾ ਨਾਮ ਲਖਵਿੰਦਰ ਕੌਰ ਹੈ ਜੀ। ਔਰ ਅਸੀਂ ਮੇਰੇ ਘਰ ਦੇ ਤੋਂ ਬੱਚਾ ਹੋਣ ਨੂੰ ਸੀਗਾ ਜੀ। ਅਸੀਂ ਰਾਤੀ ਆਏ ਸੀ ਇਹਨਾਂ ਕੋਲ ਸਾਢੇ ਨੌ ਵਜੇ ਜੀ। ਸਾਢੇ ਨੌ ਵਜੇ ਆਏ ਸੀਗੇ, ਮੈਡਮ ਆਏ ਇੱਕ ਡੇਢ ਵਜੇ, ਕਹਿੰਦੇ ਵੀ ਟਾਈਮ ਲੱਗੂਗਾ ਹਜੇ ਤਾਂ। ਤਾਂ ਸਵੇਰੇ ਜਾ ਕੇ ਬੱਚ- ਬੱਚਾ ਨਾਰਮਲ ਹੋਇਆ ਜੀ ਸਵੇਰੇ ਸੱਤ ਵਜੇ ਜੀ। ਉਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਵਿੱਚੋਂ ਮੈਨੂੰ ਘਰ ਦੀ ਦੀ ਮਤਲਬ ਕਿ ਰੋਣ ਦੀ ਆਵਾਜ਼ਾਂ ਆਈ ਗਿਆ। ਮੈਂ ਬਾਰ-ਬਾਰ ਕਹੀ ਗਿਆ ਵੀ ਜਾਂ ਤਾਂ ਮੈਨੂੰ ਅੰਦਰ ਜਾਣ ਦਿਓ, ਵੀ ਜਾਂ ਵੀ ਜੇ ਤੁਹਾਡੇ ਤੋਂ ਕੇਸ ਨਹੀਂ ਸਮਝਦਾ ਤਾਂ ਮੈਂ ਰਜਿੰਦਰਾ ਰੈਫਰ ਕਰ ਲੈ ਕਰ ਦੋ ਜੀ, ਲੈ ਜੰਨਾ ਮੈਂ ਹੂੰ। ਮੈਨੂੰ ਕਹਿੰਦੇ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਏਡੀ, ਬੱਚਾ ਨਾਰਮਲ ਹੋਇਆ, ਠੀਕ ਠਾਕ ਆ ਸਾਰਾ ਕੁਝ ਹੂੰ। ਤੇ ਬਸ ਜੀ ਸਾਨੂੰ ਉੱਤੇ ਵਰਧਮਾਨ ਹਸਪੀਟਲ ਬਲੱਡ ਲੈਣ ਭੇਜਤਾ ਜੀ, ਪਿੱਛੋਂ ਕਹਿੰਦੇ ਵੀ ਤੁਹਾਡੇ ਘਰ ਦੇ ਡੈਡ ਹੋ ਗਏ।
ਕਿੰਨੇ ਕੁ ਉਮਰ ਦੀ ਹੈ ਲੇਡੀ ਦੇ?
ਉਮਰ ਚੌਵੀ ਸਾਲ ਦੀ ਹੈ ਜੀ।
ਬੱਚਾ ਕਿੰਨੇ ਟਾਈਮ ਹੋਇਆ ਹੈ? ਡਿਲੀਵਰੀ ਕਿੰਨੇ ਵਜੇ ਹੋਈ ਹੈ?
ਡਿਲੀਵਰੀ ਸੱਤ ਵਜੇ ਹੋਈ ਹੈ ਜੀ।
ਤੇ ਡੈਥ ਕਿੰਨੇ ਵਜੇ ਹੋਈ ਹੈ?
ਡੈਥ ਸਾਢੇ ਕੁ ਨੌ ਵਜੇ ਕਿਹਾ ਜੀ ਇਹਨਾਂ, ਡੈਥ ਹੋ ਗਈ।
ਤੁਸੀਂ ਇਸੇ ਹਸਪਤਾਲ ਤੋਂ, ਹੋਰ ਵੱਡੇ ਹਸਪਤਾਲ ਨੇ, ਉਧਰ ਕਿਉਂ ਨਹੀਂ ਲੈ ਕੇ ਗਏ? ਤੁਸੀਂ ਇੱਥੇ ਹੀ ਲੈ ਕੇ ਗਏ। ਇੱਥੇ ਜਾਂਚ ਪੜਤਾਲ ਕੀਤੀ ਕਿ ਹਸਪਤਾਲ ਹੈਗਾ ਵੀ ਨਹੀਂ ਹੈਗਾ?
ਨਹੀਂ ਜੀ, ਜਾਂਚ ਪੜਤਾਲ ਤਾਂ ਨਹੀਂ ਕੀਤੀ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ ਤੁਸੀਂ? ਕੀ ਚਾਹੁੰਦੇ ਹੋ?
ਮੰਗ ਤਾਂ ਇਹ ਕਰਦੇ ਆ ਜੀ, ਇਹ ਤਾਂ ਬੰਦ ਹੋਣਾ ਚਾਹੀਦਾ ਜੀ। ਅੱਜ ਮੇਰੇ ਨਾਲ ਇਦਾਂ ਹੋਇਆ ਜੀ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗਾ ਜੀ ਇੱਦਾਂ ਹੀ।
ਪੁਲਿਸ ਕੰਪਲੇਂਟ ਵਗੈਰਾ?
ਪੁਲਿਸ ਕੰਪਲੇਂਟ ਕਰਕੇ ਆਏ ਜੀ।
ਹੁਣ ਕਿ ਬੋਡੀ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਤੁਸੀਂ?
ਨਹੀਂ ਨਹੀਂ, ਬੋਡੀ ਨਹੀਂ ਲੈ ਕੇ ਜਾਂਦੇ ਜੀ ਅਸੀਂ। ਅਸੀਂ ਤਾਂ ਪਰਚਾ ਕਰਾ ਕੇ ਅੰਦਰ ਕਰਾਵਾਂਗੇ ਜੀ, ਨਾਲੇ ਹਸਪਤਾਲ ਬੰਦ ਕਰਾਵਾਂਗੇ।
ਨਹੀਂ, ਜਿਹੜੇ ਡਾਕਟਰ ਇਲਾਜ ਕਰ ਰਹੇ ਸੀ, ਉਹਨਾਂ ਦੇ ਬਾਰੇ ਵੈਰੀਫਿਕੇਸ਼ਨ ਕੀਤੀ, ਕਿੱਦਾਂ ਦੇ ਹੈ, ਕੀ ਹੈ?
ਨਾ ਨਾ, ਕੋਈ ਡਿਗਰੀ ਨਹੀਂ ਹੈਗਾ ਜੀ ਉਹਨਾਂ ਕੋਲ, ਅਨਪੜ੍ਹ ਆ। ਮੈਂ ਬਾਰ-ਬਾਰ ਕਹਿੰਦਾ ਰਿਹਾ ਵੀ ਮੈਂ ਲੈ ਲੈ ਜੰਨਾ ਜੀ, ਮੈਂ ਲੈ ਜੰਨਾ, ਵੀ ਇੰਦੇ ਵੀ ਤੁਹਾਡੇ ਤੋਂ ਨਹੀਂ ਸਮਝਦਾ ਜੀ, ਮੈਂ ਲੈ ਜੰਨਾ। ਮੈਂ ਕਿਹਾ ਨਾ ਤਾਂ ਉਹਨਾਂ ਨੇ ਮੈਨੂੰ ਦਿੱਤਾ ਹੀ ਹੈ ਜੀ ਮੇਰੇ ਘਰ ਦੇ ਹੈਂ, ਨਾ ਹੀ ਉਹਨਾਂ ਨੇ ਠੀਕ ਹੀ ਕਰਿਆ ਜੀ।
ਆਪਰੇਸ਼ਨ ਥੀਏਟਰ ਤੇ ਹੀ ਡੈਥ ਹੋ ਗਈ?
ਆਪਰੇਸ਼ਨ ਥੀਏਟਰ ਤੇ ਹੀ ਡੈਥ ਹੋ ਗਈ ਜੀ।
ਮੈਂ ਤੇ ਕਿਹੜੇ ਪਿੰਡ ਪਿੰਡ ਦੇ ਸਰਪੰਚ ਹੋ?
ਮੈਂ ਗੁਰਪ੍ਰੀਤ ਸਿੰਘ ਜੀ, ਸ਼ਮਸ਼ਪੁਰ ਪਿੰਡ ਦਾ ਸਰਪੰਚ ਹਾਂ ਜੀ।
ਕੀ ਗੱਲ ਹੋਈ?
ਇਹ ਇੱਕ ਜਿਹੜੀ ਗੁੜੀਆ ਦਾ, ਇਹਦਾ ਨਾਮ ਲਖਵਿੰਦਰ ਕੌਰ ਹੈ ਜੀ ਤੇ ਇਹਨਾਂ ਸਵੇ- ਰਾਤੀ ਲੈ ਕੇ ਆਏ ਸੀ ਇੱਥੇ ਜੀ ਸਾਢੇ ਕੁ ਨੌ ਵਜੇ। ਐਡਮਿਟ ਕੀਤੀ ਇਹਨਾਂ ਨੇ ਗੁੜੀਆ, ਨਾਰਮਲ ਬੱਚਾ ਹੋਇਆ ਜੀ ਸਵੇਰੇ ਛੇ ਵੱਜ ਕੇ ਤਰਵੰਜਾ ਮਿੰਟ ਤੇ, ਠੀਕ ਹੈ ਜੀ। ਇਹ ਤੋਂ ਬਾਅਦ ਇਹਨਾਂ ਦੀ ਜਿਹੜੀ ਮਿਸਿਜ ਹੈ ਨਾ ਮੁੰਡੇ ਦੀ, ਉਹਨੇ ਆਪਰੇਸ਼ਨ ਥੀਏਟਰ ਤੇ ਹੀ ਆਵਾਜ਼ਾਂ ਆ ਰਹੀਆਂ ਸੀ ਉਹਦੀਆਂ। ਕਹਿੰਦੇ ਜੀ ਇਹ ਮੁੰਡੇ ਨੇ ਉਹਨਾਂ ਬੜਾ ਜ਼ੋਰ ਲਾਇਆ ਉਹਨਾਂ ਨੂੰ ਡਾਕਟਰ ਸਾਹਿਬ ਤੇ, ਕਹਿੰਦਾ ਜੀ ਜੇ ਤੁਹਾਡੇ ਤੋਂ ਨਹੀਂ ਕੇਸ ਸਾਂਭ ਰਿਹਾ ਵੀ ਮੈਨੂੰ ਹਸਪੀਟਲ ਦੂਜੇ ਰਜਿੰਦਰਾ ਲੈ ਜਾਣਾ ਮੈਂ, ਤੁਸੀਂ ਮੈਨੂੰ ਰੈਫਰ ਕਰ ਦਿਓ। ਉਹ ਕਹਿੰਦੇ ਵੀ ਬਿਲਕੁਲ ਠੀਕ ਆ ਤੇ ਬਿਲਕੁਲ ਠੀਕ ਕਹਿੰਦੇ ਕਹਿੰਦੇ ਇਹਨਾਂ ਨੂੰ ਤਾਂ ਕਹਿ- ਇਹਨਾਂ ਨੂੰ ਖੂਨ ਲੈਣ ਭੇਜਤਾ ਜੀ ਉਹਨਾਂ ਨੇ ਵਰਧਮਾਨ ਵਿੱਚ ਤੇ ਉਦੋਂ ਦਸ ਮਿੰਟ ਬਾਅਦ ਹੀ ਇਹਨਾਂ ਨੂੰ ਫੋਨ ਕਰਤਾ ਜੀ, ਕਹਿੰਦੇ ਜੀ ਉਹਨਾਂ ਦੀ ਤਾਂ ਡੈਥ ਹੋ ਗਈ। ਡਾਕਟਰ ਸਾਹਿਬ ਨੂੰ ਇਹ ਨਹੀਂ ਪਤਾ ਲੱਗਿਆ ਜੀ। ਦੱਸੋ ਜੀ, ਜਦੋਂ ਤੁਸੀਂ ਇਹਨਾਂ ਨੂੰ ਭੇਜ ਰਹੇ ਹੋ ਖੂਨ ਲੈਣੀ, ਉਹਦਾ ਅੱਠ ਗ੍ਰਾਮ ਖੂਨ ਹੈਗਾ, ਅੱਠ ਗ੍ਰਾਮ ਖੂਨ 'ਚ ਤਾਂ ਜਲਦੀ ਡੈਥ ਹੀ ਨਹੀਂ ਹੁੰਦੀ।
ਕਾਰਨ ਕੋਈ ਦੱਸੇ ਨਾ ਕਿ ਕਿਸ-
ਕਾਰਨ ਉਹਨਾਂ ਨੇ ਦੱਸਿਆ ਹੀ ਨਹੀਂ ਕੋਈ।
ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਇਹ ਹੋਇਆ?
ਇਹ ਡਾਕਟਰ ਦੀ ਅਣਗਹਿਲੀ ਹੋਈ ਹੈ ਜੀ ਇਹ।
ਤੇ ਹੁਣ ਬੱਚੇ ਦੀ ਗੱਲ ਕਰੀਏ, delivery
ਬੱਚਾ ਬਿਲਕੁਲ ਨਾਰਮਲ ਹੋਇਆ ਜੀ, ਬੱਚੇ 'ਚ ਕੋਈ ਉਹ ਨਹੀਂ ਹੈਗਾ। ਬੱਚਾ ਜਦੋਂ ਨਾਰਮਲ ਹੋਇਆ, ਘੰਟਾ ਡੇਢ ਘੰਟਾ ਉਹ ਇਹਨੇ ਮਿੰਨਤਾਂ ਕਰੀਆਂ ਉਹਨਾਂ ਦੀਆਂ ਵੀ ਤੁਸੀਂ ਮੈਨੂੰ ਦੱਸ ਦਿਓ ਜੀ ਕੀ ਪ੍ਰੋਬਲਮ ਆ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਾਰਵਾਈ ਚਾਹੁੰਦੇ ਹਾਂ ਜੀ, ਇਹ ਹਸਪੀਟਲ ਬੰਦ ਹੋਣਾ ਚਾਹੀਦਾ ਜੀ ਤੇ ਇਹਦੇ ਲੋਕ ਲੱਗਣਾ ਚਾਹੀਦਾ ਜੀ। ਇਹ ਤਾਂ ਪਹਿਲਾਂ ਵੀ ਇਹਨਾਂ ਨੇ ਇੱਕ ਇੱਥੇ ਡੈਥ ਕੀਤੀ ਹੈ ਜੀ ਰੈਪਰ ਦੀ, ਉਹ ਲੇਡੀਜ਼ ਦੀ।
ਤੇ ਡਾਕਟਰ ਦੀ ਤੁਸੀਂ ਵੈਰੀਫਿਕੇਸ਼ਨ ਕੀਤੀ ਸੀ? ਨਾ ਬੋਰਡ ਲੱਗਿਆ ਨਾ ਕੁਝ ਤੁਸੀਂ
ਇਹ ਇੱਥੇ ਕੋਈ ਹੈ ਹੀ ਨਹੀਂ ਜੀ, ਦੱਸੋ। ਇਹਦਾ ਚਲੋ ਇਹ ਬੱਚੇ ਨੂੰ ਪਤਾ ਨਹੀਂ ਲੱਗਾ ਜੀ, ਇਹ ਰਾਤ ਨੂੰ ਲਿਆਇਆ, ਇਹਨੇ ਅਣਗਹਿਲੀ ਕਰ ਲਈ, ਪਰ ਡਾਕਟਰ ਨੂੰ ਤਾਂ ਇੰਨਾ ਹੋਣਾ ਚਾਹੀਦਾ ਤਾਂ ਜੀ।
ਆਦਿ ਹਸਪੀਟਲ में ਜਿਹੜੇ ਇੱਕ ਡਾਕਟਰ ਸਾਹਿਬ ਹੈ, ਉਹ ਡਿਲੀਵਰੀ ਦੀ ਸਰਜਰੀ ਉਹ ਨੋਰਮਲ ਜਿਹੜਾ ਆਪਰੇਸ਼ਨ ਹੈ, ਨੋਰਮਲ ਜੋ ਡਿਲੀਵਰੀ ਹੁੰਦੀ ਹੈ, ਉਹ ਪ੍ਰੋਸੈਸ ਦੇ ਥਰੂ ਇੱਕ ਬੇਬੀ ਸੁਬਹ ਅੱਜ ਜਨਮ ਲਿੱਤੀ ਸੀਗੀ। ਫਿਰ ਉਸ ਤੋਂ ਬਾਅਦ ਮਦਰ ਦੀ ਡੈਥ ਹੋ ਗਈ ਸੀਗੀ। ਤਾਂ ਇਹ ਅੱਜ ਕੰਪਲੇਨੈਂਟ ਜਿਹੜੀ ਪਾਰਟੀ ਹੈ, ਉਹ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਹਸਬੈਂਡ ਔਰ ਉਹਨਾਂ ਦੇ ਪਰਿਵਾਰ ਵਾਲੇ ਇੱਥੇ ਆਏ ਸੀਗੇ ਔਰ ਉਹ ਉਹਨਾਂ ਦੀ ਕੰਪਲੇਂਟ ਸੀਗੀ ਕਿ ਉਹ ਜਾਂਚ ਕੀਤੀ ਜਾਏ। ਤਾਂ ਅਸੀਂ ਅਬ ਉਹਨਾਂ ਦਾ ਬਿਆਨ ਲੈ ਰਹੇ ਨੇ ਔਰ ਅ, ਉਹਨਾਂ ਦੀ ਪੂਰੀ ਜਾਂਚ ਜਿਹੜੀ ਵੀ ਲੀਗਲ ਪ੍ਰੋਸੈਸ ਹੈ, ਉਹ ਅਸੀਂ ਫੋਲੋ ਕਰਾਂਗੇ।
ਉਹਨਾਂ ਨੇ ਕਿਹਾ ਕਿ ਜਿਹੜਾ ਇਹ ਹਸਪੀਟਲ ਬੰਦ ਹੋਣਾ ਚਾਹੀਦਾ, ਇਸ ਨੂੰ ਲੈ ਕੇ ਉਹਨਾਂ ਨੇ ਧਰਨਾ।
ਦੇਖੋ, ਇਹ ਸਾਰੀ ਚੀਜ਼ਾਂ ਨਾ ਅਸੀਂ ਜਾਂਚ ਦਾ ਵਿਸ਼ਾ ਹੈ ਔਰ ਜਿਹੜੇ ਹਸਪੀਟਲ ਬੰਦ ਕਰਨੇ ਦੀ ਬਾਤ ਹੈ, ਉਹ ਇੱਕ ਅਥਾਰਟੀ ਨਹੀਂ ਹੈ, ਉਹ ਕਈ ਅਥਾਰਟੀ ਇਨਵੋਲਵ ਹੁੰਦੀ ਹੈ। ਉਹ ਸਾਰੀ ਚੀਜ਼ਾਂ 'ਚ ਐਡਮਿਨਿਸਟ੍ਰੇਸ਼ਨ ਵੀ ਹੁੰਦੀ ਹੈ। ਅ- ਸਾਡਾ ਕੰਮ ਹੈ ਜਿਹੜਾ ਇਹ ਕੇਸ ਹੈ, ਇਹਨਾਂ ਦੀ ਇੱਕਦਮ ਬਿਨਾਂ ਪੱਖਪਾਤ ਇੰਪਾਰਸ਼ੀਅਲ ਇਨਕੁਆਇਰੀ ਕਰਨਾ, ਉਹ ਅਸੀਂ ਕਰਾਂਗੇ।
ਉਸ ਤੋਂ ਬਾਅਦ ਉਹਨਾਂ ਰੋਡ ਤੇ ਰੋਡ ਵੀ ਜਾਮ ਕਰਤਾ ਸੀ। ਉਹਨੂੰ ਕਿਵੇਂ ਦੇਖ ਰਹੇ ਹੋ ਕਿ ਐਵੇਂ ਇਹ ਸੁਣਵਾਈ ਨਹੀਂ ਹੋ ਰਹੀ, ਰੋਡ ਜਾਮ ਕਰਤਾ ਸੀ?
ਉਹ ਜੀ ਇੱਕ ਪਬਲਿਕ ਟਰਸਟ ਦੀ ਬਾਤ ਹੈ। ਕਈ ਕਈ ਵਾਰੀ ਕਈ ਵਾਰੀ ਹੈ ਨਾ, ਇਮੋਸ਼ਨਲ ਜਿਹੜਾ ਹੁੰਦੇ ਆ ਨਾ ਅਸੀਂ, ਤਾਂ ਅਸੀਂ ਭੁੱਲ ਜਾਂਦੇ ਹਾਂ ਕਿ ਮਤਲਬ ਉਹਨਾਂ ਦਾ ਲੋਸ ਹੈ, ਹਮਾਰਾ ਵੀ, ਸਾਡਾ ਵੀ ਇੱਕ ਕਨੈਕਟ ਉਹ ਹੈ ਕਿ ਠੀਕ ਹੈ ਜੀ, ਗਲਤ ਹੋਈ, ਪਰ ਸ- ਇੱਕ ਪੂਰੀ ਰੂਟ ਡਿਊਟੀ ਲੱਗੀ ਹੋਈ ਸੀਗੀ ਪੂਰੀ ਫੋਰਸ ਦੀ, ਚੱਕੀ ਦੀ, ਅ, ਚੌਕੀ ਦੀ ਵੀ ਵੱਖਰੀ ਡਿਊਟੀ ਲੱਗੀ ਸੀਗੀ। ਤਾਂ ਕਰਕੇ ਇੱਥੇ ਫੋਰਸ ਮਤਲਬ ਉਹਨਾਂ ਨੂੰ ਮਾਰਨਿੰਗ 'ਚ ਅਸੀਂ ਦੱਸਿਆ ਸੀਗਾ ਕਿ ਤੁਸੀਂ ਹੈ ਨਾ ਇੱਕ ਦੋ ਘੰਟੇ 'ਚ ਵੇਟ ਕਰੋ, ਅਸੀਂ ਸਾਰੀ ਕਾਰਵਾਈ ਕਰਾਂਗੇ ਔਰ ਹੁਣ ਕਾਰਵਾਈ ਕਰ ਰਹੇ
ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਨੇ। ਸਟੇਟਮੈਂਟ लिए ਗਏ ਨੇ ਔਰ ਇਨਵੈਸਟੀਗੇਸ਼ਨ ਜਾਰੀ ਹੈ।